ਗੁਰੂ ਅੰਗਦ ਦੇਵ ਜੀ ਦਾ ਜਨਮ ਇਕੱਤੀ ਮਾਰਚ ਪੰਦਰਾਂ ਸੌ ਚਾਰ ਨੂੰ ਮਾਤਾ ਰਾਮੋ ਜੀ ਅਤੇ ਭਾਈ ਫੇਰੂ ਮਲ ਜੀ ਦੇ ਘਰ ਮੱਤਾ, ਮੁਕਤਸਰ ਸਾਹਿਬ, ਪੰਜਾਬ ਵਿਖੇ ਹੋਇਆ। ਉਹਨਾਂ ਦਾ ਮੂਲ ਨਾਂ ਸੀ ਲਹਿਣਾ। ਬਚਪਨ ਤੋਂ ਹੀ ਲਹਿਣਾ ਜੀ ਸਿੱਧੇ ਸਾਦੇ, ਨਿਮਰ ਸੁਭਾਅ ਵਾਲੇ, ਭਗਤੀ ਵੱਲ ਝੁਕਾਅ ਰੱਖਣ ਵਾਲੇ ਸਨ। ਉਹ ਸ਼ਿਵ ਭਗਤ ਸਨ ਅਤੇ ਹਰ ਸਾਲ ਜਵਾਲਾ ਮਾਈ ਦੇ ਦਰਸ਼ਨ ਲਈ ਜਾਂਦੇ ਸਨ। ਗੁਰੂ ਨਾਨਕ ਦੇਵ ਜੀ ਨਾਲ ਮੁਲਾਕਾਤ। ਇੱਕ ਵਾਰ ਜਵਾਲਾ ਮਾਈ ਦੇ ਦਰਸ਼ਨਾਂ ਨੂੰ ਜਾਂਦੇ ਹੋਏ ਉਹ ਗੁਰੂ ਨਾਨਕ ਦੇਵ ਜੀ ਦੀ ਬਾਣੀ ਸੁਣ ਕੇ ਰੁਕ ਗਏ। ਉਸ ਬਾਣੀ ਨੇ ਉਹਨਾਂ ਦੇ ਮਨ ਨੂੰ ਜਕੜ ਲਿਆ। ਉਹ ਆਪਣੇ ਆਪ ਨੂੰ ਗੁਰੂ ਨਾਨਕ ਦੇਵ ਜੀ ਦੇ ਚਰਨਾਂ ਵਿੱਚ ਸਮਰਪਿਤ ਕਰ ਬੈਠੇ। ਗੁਰੂ ਨਾਨਕ ਦੇਵ ਜੀ ਨੇ ਉਹਨਾਂ ਦੀ ਸੇਵਾ, ਨਿਮਰਤਾ ਅਤੇ ਸਮਰਪਣ ਨੂੰ ਵੇਖ ਕੇ ਉਹਨਾਂ ਨੂੰ ਆਪਣੇ ਨੇੜੇ ਰੱਖਿਆ। ਲਹਿਣਾ ਜੀ ਨੇ ਗੁਰੂ ਨਾਨਕ ਦੇਵ ਜੀ ਦੀ ਬੇਇੰਤਹਾ ਸੇਵਾ ਕੀਤੀ। ਇੱਕ ਵਾਰ ਗੁਰੂ ਨਾਨਕ ਦੇਵ ਜੀ ਨੇ ਲਹਿਣਾ ਨੂੰ ਚੱਕੀ ਤੋਂ ਟੁੱਟਿਆ ਹੋਇਆ ਰੱਸਾ ਲਿਆਉਣ ਨੂੰ ਆਖਿਆ। ਰੱਸਾ ਗੰਦ ਵਿੱਚ ਡਿੱਗਾ ਹੋਇਆ ਸੀ, ਪਰ ਲਹਿਣਾ ਜੀ ਨੇ ਬਿਨਾਂ ਸੋਚੇ ਸਮਝੇ ਉਹ ਚੁੱਕ ਲਿਆ। ਇਸ ਤਰੀਕੇ ਦੀਆਂ ਅਨੇਕਾਂ ਪ੍ਰੀਖਿਆਵਾਂ ਤੋਂ ਬਾਅਦ ਗੁਰੂ ਨਾਨਕ ਦੇਵ ਜੀ ਨੇ ਇੱਕ ਹਜ਼ਾਰ ਪੰਜ ਸੌ ਉਨਤਾਲੀ ਵਿੱਚ ਭਾਈ ਲਹਿਣਾ ਜੀ ਨੂੰ ਗੁਰਗੱਦੀ ਬਖਸ਼ੀ ਅਤੇ ਨਵਾਂ ਨਾਂ ਰੱਖਿਆ ਗੁਰੂ ਅੰਗਦ ਦੇਵ ਜੀ, ਜਿਸ ਦਾ ਅਰਥ ਹੈ ਗੁਰੂ ਦਾ ਅੰਗ, ਗੁਰੂ ਦਾ ਹੀ ਰੂਪ। ਗੁਰੂ ਅੰਗਦ ਦੇਵ ਜੀ ਨੇ ਗੁਰਮੁਖੀ ਲਿਪੀ ਨੂੰ ਸੁਧਾਰ ਕੇ ਸਿੱਖਾਂ ਲਈ ਆਮ ਕੀਤਾ। ਇਹੀ ਲਿਪੀ ਅੱਜ ਵੀ ਗੁਰੂ ਗ੍ਰੰਥ ਸਾਹਿਬ ਲਈ ਵਰਤੀ ਜਾਂਦੀ ਹੈ। ਉਹਨਾਂ ਦੀ ਪਤਨੀ ਮਾਤਾ ਖੀਵੀ ਜੀ ਨੇ ਲੰਗਰ ਦੀ ਸੇਵਾ ਨੂੰ ਇੱਕ ਨਵੀਂ ਦਿਸ਼ਾ ਦਿੱਤੀ। ਉਹ ਗੁਰੂ ਘਰ ਦੇ ਪਹਿਲੇ ਲੰਗਰ ਮਾਤਾ ਮੰਨੇ ਜਾਂਦੇ ਹਨ। ਉਹਨਾਂ ਨੇ ਨੌਜਵਾਨਾਂ ਦੀ ਤਰੱਕੀ ਲਈ ਸਰੀਰਕ ਫਿਟਨੈਸ, ਖੇਡਾਂ ਅਤੇ ਸਿੱਖਿਆ ਨੂੰ ਉਤਸ਼ਾਹਤ ਕੀਤਾ। ਉਹ ਹਮੇਸ਼ਾ ਨਿਮਰਤਾ, ਸੇਵਾ, ਨਾਮ ਜਪਣ ਅਤੇ ਗੁਰੂ ਦੀ ਮਰਜ਼ੀ ਵਿੱਚ ਰਹਿਣ ਦੀ ਸਿੱਖਿਆ ਦਿੰਦੇ ਸਨ। ਗੁਰੂ ਅੰਗਦ ਦੇਵ ਜੀ ਇੱਕ ਹਜ਼ਾਰ ਪੰਜ ਸੌ ਬਵੰਜਾ ਵਿੱਚ ਜੋਤੀ ਜੋਤ ਸਮਾ ਗਏ। ਉਹਨਾਂ ਨੇ ਭਾਈ ਅਮਰਦਾਸ ਜੀ ਨੂੰ ਗੁਰਗੱਦੀ ਬਖਸ਼ੀ, ਜੋ ਤੀਜੇ ਗੁਰੂ ਬਣੇ, ਗੁਰੂ ਅਮਰਦਾਸ ਜੀ। ਉਹਨਾਂ ਦੀ ਰਵਾਨਗੀ ਤੋਂ ਬਾਅਦ ਸਿੱਖ ਧਰਮ ਮਜ਼ਬੂਤੀ ਨਾਲ ਅੱਗੇ ਵਧਿਆ।